ਸਤਿ ਸ਼੍ਰੀ ਅਕਾਲ ਜੀ। ਆਪਾਂ ਨੇ ਅਕਸਰ ਬੰਦਿਆਂ ਨੂੰ ਤਾਂ ਚੋਰੀ ਕਰਦੇ ਹੋਏ ਦੇਖਿਆ ਤੇ ਉਹਨਾਂ ਦੀਆਂ CCTV footage ਅਸੀਂ ਵੀ ਬਹੁਤ ਸਾਂਝੀਆਂ ਕੀਤੀਆਂ ਨੇ, ਤਾਂ ਪਰ ਪਿਛਲੇ ਦਿਨਾਂ ਤੋਂ ਲੇਡੀਜ਼ ਨੇ ਜਿਹੜੀਆਂ ਉਹ ਵੀ ਹੁਣ ਚੋਰੀਆਂ ਕਰ ਰਹੀਆਂ ਨੇ ਸੰਗਰੂਰ ਦੇ ਵਿੱਚ। ਅਸੀਂ ਇੱਕ ਪਹਿਲਾਂ ਵੀਡੀਓ ਸ਼ੇਅਰ ਕੀਤੀ ਸੀ ਜਿਸ ਦੇ ਵਿੱਚ ਸ਼ੂਜ਼ ਚੋਰੀ ਕੀਤੇ ਗਏ ਸੀਗੇ, ਤੇ ਅੱਜ ਇੱਕ ਹੋਰ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿਹੜੀ ਕਿ ਹੈਗੀ ਤਾਂ ਥੋੜ੍ਹੀ ਜਿਹੀ ਪੁਰਾਣੀ ਹੈ, 28 ਦਸੰਬਰ ਦੇ ਕਰੀਬ ਹੈ, ਬਟ ਇਹ ਸੰਗਰੂਰ ਦੀ ਹੀ ਹੈ ਜਿੱਥੇ ਕਿ ਇਹ ਦੋ ਲੇਡੀਜ਼ ਨੇ ਚੋਰੀ ਕੀਤੀ ਹੈ। ਚੋਰੀ ਕੀ ਕੀਤੀ ਹੈ ਹੁਣ ਤੁਸੀਂ ਦੇਖ ਹੀ ਲਓਗੇ, ਤੇ ਤੁਸੀਂ ਆਹ ਪਹਿਲਾਂ ਦੇਖੋ ਇੱਕ ਵਾਰੀ ਪੂਰਾ ਧਿਆਨ ਨਾਲ ਵੀਡੀਓ ਨੂੰ। ਤੇ ਇਹ ਜਿਹੜੀ ਸ਼ਾਪ ਹੈ ਇਹ ਅੰਡਰਗਾਰਮੈਂਟਸ ਦੀ ਸ਼ਾਪ ਹੈ ਲੇਡੀਜ਼ ਦੀ। ਤੇ ਇੱਥੇ ਤੁਸੀਂ ਦੇਖੋ ਕਿ ਇਹ ਆਈਆਂ, ਇਹ ਆ ਚੱਕੋ ਦੋ ਡੱਬੇ ਤਾਂ ਨੇ, ਚਲੋ ਜੀ ਇਹ ਚੋਰੀ ਕੀਤੇ। ਚੋਰੀ ਕਰਨ ਤੋਂ ਬਾਅਦ ਇੱਕ ਬਾਕਸ ਵੈਸੇ ਚੱਕਿਆ ਕਿ ਚਲੋ ਇੱਕ ਵਾਰ ਚੈਕਿੰਗ ਕਰ ਲੈਂਦੇ ਹਾਂ, ਕਿਸੇ ਨੂੰ ਇਹ ਵੀ ਨਾ ਲੱਗੇ ਕਿ ਅਸੀਂ ਸਿਰਫ ਚੋਰੀ ਕਰਨ ਹੀ ਆਏ ਸੀ। ਫਰੋਲਦੇ ਨੇ ਤੇ ਫਿਰ ਚਲੇ ਜਾਂਦੇ ਨੇ। ਇੱਕ ਵਾਰ ਫਿਰ ਤੋਂ ਤੁਸੀਂ ਇਹ ਚੀਜ਼ ਦੇਖੋ। ਤੇ ਤੁਸੀਂ ਸਾਰਿਆਂ ਨੂੰ ਬੇਨਤੀ ਹੈ ਜਿੰਨੇ ਵੀ ਦੁਕਾਨ ਵਾਲੇ ਨੇ ਕਿ ਉਹ ਘੱਟੋ ਘੱਟ ਆਪਣੇ ਨਾਲ ਇੱਕ ਬੰਦਾ ਧਿਆਨ ਰੱਖਣ ਲਈ ਜ਼ਰੂਰ ਰੱਖਣ, ਨਾਲ ਗੌਰ ਰੱਖਣ, ਕਿਉਂਕਿ ਇਹ ਜਿਹੜੀਆਂ ਚੋਰੀਆਂ ਹੋ ਰਹੀਆਂ ਨੇ CCTV 'ਚ ਜਦ ਚਲੋ ਕੈਦ ਹੋ ਜਾਂਦੀਆਂ ਨੇ, ਅਸੀਂ ਸ਼ੇਅਰ ਵੀ ਕਰ ਦਿੰਦੇ ਹਾਂ, ਪਰ ਇਸ ਦਾ ਹੱਲ ਨਹੀਂ ਨਿਕਲਦਾ। ਸੋ ਇਹ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਪਹਿਲੀ ਗੱਲ ਤਾਂ। ਤੇ ਦੂਸਰੀ ਗੱਲ ਕਿ ਇਹ ਜੋ ਚੋਰੀਆਂ ਹੋ ਰਹੀਆਂ ਨੇ ਗਲਤ ਹੈ, ਕਿਤੇ ਨਾ ਕਿਤੇ ਇੱਕ ਸਮਾਜ ਦੇ ਵਿੱਚ ਗਲਤ ਹੀ ਸੁਨੇਹਾ ਹੈ। ਪਰ ਚਲੋ CCTV ਦੇ ਵਿੱਚ ਇਹ ਕੈਦ ਹੋਈਆਂ ਨੇ, ਤੇ ਤੁਸੀਂ ਵੀ ਅੱਗੇ ਤੋਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਖਾਸ ਤੌਰ 'ਤੇ ਉਹ ਸਾਰੇ ਦੁਕਾਨਦਾਰ ਵੀਰ। ਇਹ ਆਹ ਦੇਖੋ ਫੇਰ ਇਹ ਵੀਡੀਓ ਰਿਪੀਟ ਕਰ ਰਹੇ ਹਾਂਗੇ, ਤੇ ਦੇਖੋ ਚੋਰੀ ਕਰਕੇ ਫਿਰ ਉਹ ਚਲੇ ਜਾਂਦੇ ਨੇ। ਮਾਲਕ ਦੇ ਅਨੁਸਾਰ ਵੀ ਉਹ ਚੋਰੀ ਕਰਕੇ ਫਿਰ ਚਲੇ ਜਾਂਦੇ ਨੇ, ਕੁਝ ਖਰੀਦਦੇ ਨਹੀਂ, ਤਾਂ ਖਰੀਦਣਾ ਤਾਂ ਕੀ ਹੈ ਜਦ ਚੋਰੀ ਹੀ ਕਰ ਲਈ।